ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 2024 ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ ਹੈ ਤੇ ਇਸ ਵਕਤ ਲੋਕ ਸਭਾ ਹਲਕਾ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ, ਨਾਮਵਰ ਗਾਇਕ, ਜੇ ਮੈਂ ਕਹਾਂ ਜਾਣ ਪਛਾਣ ਦੇ ਕਿਸੇ ਮੁਹਤਾਜ ਨਹੀਂ ਹੈਗੇ, ਹੰਸਰਾਜ ਹੰਸ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਚੋਣ ਮੁਹਿੰਮ, ਚੋਣ ਪ੍ਰਚਾਰ ਨੂੰ ਲੈ ਕੇ। ਹੰਸ ਜੀ, ਜੇ ਗੱਲ ਕੀਤੀ ਜਾਵੇ ਦਿੱਲੀ ਦੇ ਵਿੱਚ ਇੱਕ ਤੁਸੀਂ ਸੇਫ ਜਿਹੜੀ ਸੀਟ ਛੱਡ ਕੇ ਜਿੱਤੀ ਹੋਈ ਸਿਟਿੰਗ ਐਮਪੀ ਦਿੱਲੀ ਦੇ, ਤੇ ਤੁਸੀਂ ਪੰਜਾਬ ਦੇ ਵਿੱਚ ਆਏ ਹੋ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਦੇ ਭਰਾ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਦਾ। ਤੁਸੀਂ ਇੱਕ ਸੇਫ ਸੀਟ ਛੱਡ ਕੇ ਆਏ ਹੋ ਤੇ ਕੀ ਕਾਰਨ ਹੈ ਇਹਦਾ?
ਜੇ ਕਿਸਾਨ ਭਰਾ ਵਿਰੋਧ ਕਰਦੇ, ਫੇਰ ਮੈਂ ਬਿਲਕੁਲ ਨਹੀਂ ਸੀ ਆਉਣਾ।
ਅੱਛਾ ਜੀ।
ਫੇਰ ਸੇਫ ਵੀ ਨਹੀਂ ਸੀ। ਇਹ ਕੁਝ ਜਥੇਬੰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਅਸੀਂ ਕਿਸਾਨਾਂ ਦੇ ਹੱਕਾਂ ਲਈ ਰਾਖੀ ਕਰਦੀਆਂ। ਉਹ ਅੱਜ ਦੀਆਂ ਨਹੀਂ ਸ਼ੁਰੂ ਹੋਈਆਂ, ਸਦੀਆਂ ਤੋਂ ਸ਼ੁਰੂ ਹੋਏ ਹੋਏ ਬੰਦੇ, ਕਾਕਾ, ਸਦੀਆਂ ਤੋਂ ਸ਼ੁਰੂ ਹੋਏ ਆ, ਉਹ ਕਿਤੇ ਅੱਜ ਦੇ ਨਹੀਂ, ਕਈ ਸਰਕਾਰਾਂ ਬਣੀਆਂ ਨੇ ਉਹਨਾਂ ਦੀਆਂ। ਜੇ ਉਹ ਸਿੰਸੀਅਰ ਹੁੰਦੇ ਤਾਂ ਹੁਣ ਤੱਕ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਸੀ। ਕੋਈ ਵੀ ਕਿਸਾਨ ਸੁਸਾਈਡ ਨਾ ਕਰਦਾ, ਕਿਸੇ ਵੀ ਕਿਸਾਨ ਦੇ ਸਿਰ ਤੇ ਕਰਜ਼ਾ ਨਾ ਚੜ੍ਹਦਾ। ਇਹਨਾਂ ਨੂੰ ਤਾਂ ਜੇ 10 ਸਾਲ ਹੀ ਹੋਏ ਨੇ ਆਇਆਂ ਨੂੰ, ਹਾਂਜੀ, ਵਿੱਚੋਂ 5 ਕੁ ਸਾਲ ਮੇਰੇ ਵੀ ਲਾ ਲਓ। ਤੇ ਪਹਿਲਾਂ ਜਿਨ੍ਹਾਂ ਨੇ 50 ਸਾਲ ਰਾਜ ਕੀਤਾ ਹੈ, ਉਦੋਂ ਵੀ ਹੁੰਦੀਆਂ ਸੀ ਜਥੇਬੰਦੀਆਂ, ਕਿਸਾਨ ਜਥੇਬੰਦੀ। ਜਥੇਬੰਦੀ ਹੋਰ ਚੀਜ਼ ਹੈ, ਜਾਂ ਤਾਂ ਇੱਕ ਦੋ ਹੋਣ, ਇੱਕ ਹੀ ਹੋਵੇ ਬਲਕਿ, ਤਾਂ ਪਤਾ ਲੱਗੇ ਵੀ ਜਥੇਬੰਦੀ ਹੈ। ਤੇ ਜੇ ਹੁਣ 30-40 ਨੇ, ਉਹ ਹੈ ਤਾਂ ਮੇਰੇ ਲਈ ਸਤਿਕਾਰਯੋਗ ਆ, ਪਰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਮਜ਼ਦੂਰ ਕਿਸਾਨ ਜ਼ਿੰਦਾਬਾਦ, ਇਹੀ ਕਹਿੰਦੇ ਆ। ਤੇ ਮਜ਼ਦੂਰ ਨੂੰ ਕੀ ਮਿਲਿਆ, ਕਿਸਾਨ ਨੂੰ ਕੀ ਮਿਲਿਆ? ਜੇ ਉੱਥੋਂ ਇੰਨਾ ਕੁਝ ਮਿਲਿਆ ਕਿਤੇ ਕਿਸੇ ਵੀ ਜਗ੍ਹਾ ਤੋਂ ਵੀ, ਤੇ ਜਿਹਦੇ ਦੋ ਖੇਤ ਆ, ਚਾਹੇ ਉਹ ਕਿਸਾਨ ਆ, ਉਹ ਮਜ਼ਦੂਰ ਤੋਂ ਵੀ ਭੈੜਾ ਕਿ ਉਹ ਨਾਲ ਉਹਨੂੰ ਰੱਖਣਾ ਵੀ ਪੈਣਾ ਆਪਣਾ ਸਾਰਾ ਹੀ ਉਹ ਹਿਸਾਬ ਕਿਤਾਬ। ਤੇ ਦੋ ਖੇਤਾਂ ਚੋਂ ਕੀ ਨਿਕਲੇਗਾ? ਤੁਸੀਂ ਉਹਨੂੰ ਦੋ ਚਾਰ ਖੇਤ ਦੇ ਦਿਓ। ਕੋਈ ਸੀਰੀ ਆ, ਜੱਦੀ ਪੁਸ਼ਤੀ ਤੁਹਾਡੇ ਸੇਵਾ ਕਰਦੇ ਰਹੇ ਆ, ਤੁਹਾਡੇ ਕੋਲ 10,000 ਏਕੜ ਆ, ਦੋ ਚਾਰ ਉਹਨਾਂ ਨੂੰ ਖੇਤ ਦਿਓ, ਖੇਤ ਵੰਡਣੇ ਸ਼ੁਰੂ ਕਰ ਦਿਓ। ਪੈਸੇ ਜਿਹੜੇ ਮਿਲਦੇ ਆ ਬਾਹਰੋਂ ਅੰਦਰੋਂ ਫੰਡਿੰਗ, ਉਹ ਕਮਜ਼ੋਰ ਕਿਸਾਨਾਂ ਨੂੰ ਦਿਓ। ਸਰਕਾਰਾਂ ਨੂੰ ਜੋ ਮੁਰਦਾ ਮੁਰਦਾਬਾਦ ਕਰੀ ਜਾਂਦੇ, ਇੰਨਾ ਕਰੋੜਾਂ ਰੁਪਈਆ ਇਕੱਠਾ ਹੁੰਦਾ, ਕਿਸਾਨਾਂ 'ਚ ਵੰਡੋ, ਮਜ਼ਦੂਰਾਂ 'ਚ ਵੰਡੋ, ਤੁਹਾਨੂੰ ਕੋਈ ਅਸੀਸਾਂ ਦੇਵੇ। ਤੇ ਸਰਕਾਰਾਂ ਆਪਣੀ ਜਗ੍ਹਾ ਆ, ਲੇਕਿਨ NRI ਭਰਾ ਆ ਸਾਡੇ, ਬਾਦਸ਼ਾਹ ਆ ਯਾਰ। ਉਹ ਕਹਿੰਦੇ ਬੰਦੇ ਚੱਜ ਦੇ ਦਿਓ, ਅਸੀਂ ਤਾਂ ਪੂਰੇ ਪੰਜਾਬ ਦਾ ਕਰਜ਼ਾ ਉਤਾਰ ਦਾਂਗੇ। ਲੇਕਿਨ ਕਿਤੇ ਨਾ ਕਿਤੇ ਤੇ ਕਮੀ ਆ, ਜਿਹਦੇ ਲਈ ਮਜ਼ਦੂਰ ਦੀ ਵੀ ਉਹੀ ਹਾਲਤ ਆ, ਛੋਟੇ ਕਿਸਾਨ ਦੀ ਵੀ ਉਹ ਹਾਲਤ ਆ।
ਕਿਸਾਨ ਦੀ ਵੀ ਉਹੀ ਹਾਲਤ।
ਇੱਕ ਹੈ ਫਿਊਡਲ ਲਾਰਡਸ, ਫਿਊਡਲ ਲਾਰਡਸ ਲਫ਼ਜ਼ ਯੂਜ਼ ਕੀਤਾ ਜਾਂਦਾ। ਉਹ ਕਿਉਂ ਆ ਫਿਰ? ਸਵਾਮੀਨਾਥਨ ਦੀ ਕਿਹੜੀ ਰਿਪੋਰਟ ਕਹਿੰਦੇ ਆ? ਉਹਦੇ ਵਿੱਚ ਤਾਂ 17-18 ਏਕੜ ਆ। ਬਸ ਫਿਰ 18-18 ਰੱਖਣ, ਬਾਕੀ ਵੰਡ ਦੇਣ। ਸਭ ਤੋਂ ਪਹਿਲਾਂ ਮੈਂ ਵੰਡੂਗਾ। ਮੇਰੇ ਕੋਲ ਹੈਗੇ 22 ਏਕੜ, 4 ਏਕੜ ਮੈਂ ਜਿੱਥੇ ਜਿੱਦਾਂ ਮਰਜ਼ੀ ਆ ਕੇ ਲੈ ਲੈਣ। 18 ਮੈਂ ਰੱਖ ਲਊਂਗਾ, 15 ਰੱਖ ਲਊਂਗਾ ਯਾਰ। ਮੈਂ ਵੰਡਣਾ ਸ਼ੁਰੂ ਕਰੂੰਗਾ, ਤੁਸੀਂ ਵੀ ਵੰਡੋ 2-2, 4-4।
ਹਾਂਜੀ, ਜਿਵੇਂ ਤੁਹਾਡਾ ਸ਼ੁਰੂ ਦੇ ਵਿੱਚ ਵਿਰੋਧ ਹੋਇਆ, ਈਵਨ ਗੱਡੀ ਭੰਨਣ ਤੱਕ ਵੀ ਗਏ ਜਾਂ ਗਾਲੀ ਗਲੋਚ ਦੀ ਵੀ ਨੌਬਤ ਆਈ, ਤੁਹਾਡਾ ਕੋਈ ਰਿਐਕਸ਼ਨ ਨਹੀਂ ਆਇਆ, ਕੀ ਕਾਰਨ?
ਰਿਐਕਸ਼ਨ ਇਸ ਕਰਕੇ ਕਿ ਆਪੋ ਆਪਣਾ ਸੁਭਾਅ ਹੁੰਦਾ ਜੀ। ਮੈਂ ਇਲੈਕਸ਼ਨ ਦਾ ਕਰਕੇ ਨਹੀਂ, ਉਦਾਂ ਹੀ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਹੀ ਆ ਮੈਂ। ਇੱਕ ਵਾਰੀ ਪਿੰਡ ਗਏ ਸੀ, ਉਹ ਕਹਿੰਦਾ, ਉਹ ਲੜਨਾ ਚਾਹੁੰਦਾ ਹੋਣਾ ਮੇਰੇ ਨਾਲ। ਮੈਂ ਮਰਸਡੀ ਨਵੀਂ ਲਿਆਇਆ ਸੀ, ਪੈਸੇ ਪੂਸੇ ਬਹੁਤ ਬਣਾਉਂਦਾ ਸੀ, ਐਸ ਕਲਾਸ ਸੀਗੀ। ਬੋਹੜ ਥੱਲੇ ਖੜੇ ਸੀ ਉੱਥੇ, ਮੈਂ ਵੀ ਰੁਕ ਗਿਆ। ਉਹਨੇ ਗੱਲ ਹੀ ਬੜੀ ਭੈੜੀ ਜਿਹੀ ਕੀਤੀ ਤੇ ਮੈਂ ਕਿਹਾ ਚਲੋ ਯਾਰ, ਮਨ ਖਰਾਬ ਹੋ ਗਿਆ। ਮੈਂ ਤੇ ਗਿਆ ਸੀ ਉੱਥੇ ਗੱਪਸ਼ਪ ਲਾਵਾਂਗੇ, ਬਚਪਨ ਦੇ ਦੋਸਤ। ਜਦੋਂ ਗੱਡੀ 'ਚ ਮੈਂ ਬਹਿ ਗਿਆ ਤਾਂ ਦੇਖੋ ਲੋਕ ਕਿਸ ਟਾਈਪ ਦੇ ਆ। ਮੋਬਾਈਲ ਕਰਕੇ ਮੈਨੂੰ ਕਹਿੰਦਾ, "ਡਰ ਗਿਆ?"
ਅੱਛਾ ਜੀ।
ਮੈਂ ਕਿਹਾ, ਜਿੰਨਾ ਕੁ ਤੂੰ ਸਮਝਦਾ ਹੈ, ਮੈਂ ਉਹ ਤੋਂ ਡਬਲ ਡਰ ਗਿਆ। ਹੁਣ ਖੁਸ਼ ਹੈ? ਤੂੰ ਜਿੰਨਾ ਕੁ ਸਮਝਦਾ ਨਾ ਮੈਂ ਤੇਰੇ ਤੋਂ ਡਰ ਗਿਆ, ਤੂੰ ਖੁਸ਼ ਹੋ ਰਿਹਾ ਮੈਂ ਤੇਰੇ ਤੋਂ ਡਰ ਕੇ ਗੱਡੀ 'ਚ ਬਹਿ ਗਿਆ? ਮੈਂ ਉਹਦੇ ਤੋਂ ਡਬਲ ਡਰ ਗਿਆ। ਤੇ ਕਹਿੰਦਾ ਬਸ, ਮੈਂ ਕਿਹਾ ਹਾਂ।
ਕੀ ਇਹ ਤੁਹਾਡੀ ਨਿਮਰਤਾ ਤੇ ਹਲੀਮੀ ਹੋਈ ਹੈ ਕਿ ਅੱਜ ਵੀ ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਜਿਸ ਢੰਗ ਨਾਲ ਲੋਕ ਆ ਰਹੇ ਨੇ, ਉਹ ਜਿਹੜਾ ਪਹਿਲਾਂ ਵਾਲਾ ਸਮਾਂ ਜਿਵੇਂ ਸ਼ੁਰੂ ਸ਼ੁਰੂ ਚ ਵਿਰੋਧ ਹੋਇਆ, ਕੀ ਤੁਸੀਂ ਲੱਗਦਾ ਕਿ ਤੁਸੀਂ ਨਿਮਰਤਾ ਦੇ ਨਾਲ ਤੇ ਹਲੀਮੀ ਨਾਲ ਲੋਕਾਂ ਦੇ ਦਿਲ ਜਿੱਤ ਲਏ ਆ?
ਹਾਂ, ਮੁਹੱਬਤ 'ਚ ਤਾਂ ਬੜੀ ਪਾਵਰ ਹੈ। ਮੁਹੱਬਤ 'ਚ ਬਹੁਤ ਪਾਵਰ ਹੈ। ਕੋਈ ਤੁਹਾਨੂੰ ਕਹਿੰਦਾ "I hate you", ਤੁਸੀਂ ਦਿਲੋਂ ਕਹੋ "ਆਈ ਲਵ you". ਇੱਕ ਨਾ ਇੱਕ ਦਿਨ ਪੱਥਰ ਤੋਂ ਮੋਮ ਜ਼ਰੂਰ ਹੋ ਜਾਂਦਾ ਬੰਦਾ। ਜਿੱਦਾਂ ਉਹ ਉਦੋਂ ਡਾਂਗਾਂ ਡੂੰਗਾਂ ਮਾਰੀਆਂ, ਗੱਡੀ ਤੋੜੀ, ਫਿਰ ਮੈਂ ਫੁੱਲਾਂ ਦੀ ਵਰਖਾ ਕਰਦਾ ਰਿਹਾ, ਕਦੀ ਸਮਾਈਲਿੰਗ, ਕਦੀ ਜਲ ਭੇਜ ਦਿੰਦਾ ਸੀ, ਕਦੀ ਕੁਛ।
ਕਦੇ ਸੋਚਿਆ ਸੀ ਕਿ ਇਦਾਂ ਸਾਡੇ ਨਾਲ ਹੋਊਗਾ?
ਨਹੀਂ, ਮੈਂ ਸੋਚ ਕੇ ਆਇਆ ਸੀ, ਮੈਨੂੰ ਪਤਾ ਸੀ ਇਦਾਂ ਹੋਣਾ ਆ। ਲੇਕਿਨ ਜੇ ਕੁਛ ਕਰਨਾ ਚਾਹੁੰਦੇ ਆ ਤੇ ਕੁਛ ਇੱਕ ਲੋਕਾਂ ਦੀ ਵਿਰੋਧਤਾ ਵੀ ਝੱਲਣੀ ਪੈਣੀ ਹੈ। ਅੰਧੇਰੀ ਰਾਤ ਤੋਂ ਬਾਅਦ ਸੂਰਜ ਤੇ ਚੜ੍ਹਨਾ ਹੀ ਚੜ੍ਹਨਾ ਇੱਕ ਦਿਨ। ਜੀ। ਹੈ ਨਾ? ਸੂਰਜ ਨੇ ਤੇ ਚੜ੍ਹਨਾ ਹੀ ਚੜ੍ਹਨਾ ਨਾ।
ਇੱਕ ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ, ਜਿਹਦੇ ਵਿੱਚ ਤੁਸੀਂ ਇੱਕ ਇੰਟਰਵਿਊ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਕਿਹੜਾ ਹੁਣ ਵੋਟ ਮੰਗਣੇ ਆ ਤੇ ਮੈਂ ਤਾਂ ਗੱਲ ਵਿਆਹੁਣੀ ਸੀ, ਗੱਲ ਵਿਆਹ ਲਈ। ਉਸ ਚੀਜ਼ ਨੂੰ ਵਿਰੋਧੀਆਂ ਨੇ ਕਾਫੀ, ਹੁਣ ਦੁਬਾਰਾ ਵਾਇਰਲ ਹੋ ਰਹੀ ਹੈ ਉਹ ਚੀਜ਼। ਉਹ ਕੀ ਮਨੋਰਥ ਸੀ, ਇਹ ਗੱਲ ਕਹਿਣ ਦਾ ਕੀ ਮੰਤਵ ਕੀ ਸੀਗਾ?
ਉਹ ਇਲੈਕਸ਼ਨ ਦੇ ਦਿਨਾਂ 'ਚ ਨਾ ਕੱਟ ਵੱਢ ਕੇ ਵੀਡੀਓ ਲਾ ਦਿੰਦੇ ਆ। ਕੋਈ ਕਰੈਕ ਜਿਹਾ ਸੀ ਬੰਦਾ, ਮੈਨੂੰ ਕਹਵੇ, "ਤੂੰ, ਤੇਰੀਆਂ ਲੱਤਾਂ ਤੋੜ ਦੇਣੀਆਂ ਜੇ ਹੁਣ ਵੋਟਾਂ ਮੰਗਣ ਆਇਆ।" ਅਜੇ ਜਿੱਤੇ ਨੂੰ ਮੈਨੂੰ ਮਹੀਨਾ ਵੀ ਨਹੀਂ ਸੀ ਹੋਇਆ। ਉਹ ਮੈਂ ਕਿਹਾ, "ਜਾ ਕੰਮ ਕਰ ਓਏ, ਇੱਕ ਵਾਰੀ ਬਣਨਾ ਸੀ ਬਣ ਗਿਆ, ਮੈਂ ਤਾਂ ਇੱਧਰੋਂ ਵੋਟਾਂ ਬਣੀਆਂ ਨਾ ਉੱਧਰੋਂ, ਚੱਲ ਦੌੜ ਜਾ।" ਏਦਾਂ ਕੁਛ ਮੈਂ ਕਹਿ ਤਾ। ਤੇ ਬਹੁਤ ਹੀ ਤੰਗ ਕਰਦੇ ਲੋਕ ਯਾਰ। ਦਰਅਸਲ ਤਾਂ ਮੇਰੇ ਵਰਗੇ ਬੰਦੇ ਲਈ ਤਾਂ ਜੀਵਨ ਨਾ ਜਿਹੜਾ ਮੇਰਾ ਨਾ ਆਹ ਵਾਲਾ ਜੀਵਨ ਹੈ, ਵੇਲੇ ਬੁੱਢੇ ਹੋ ਗਏ ਆ, ਅਜ਼ਮਾਇਸ਼ ਹੀ ਹੈ ਯਾਰ, ਇਮਤਿਹਾਨ ਹੀ ਹੈ। ਹਰ ਮੋੜ ਤੇ ਮੇਰਾ ਇਮਤਿਹਾਨ ਹੋਇਆ, ਲੇਕਿਨ ਮੈਂ ਆਪਣਾ ਸੁਭਾਅ ਨਹੀਂ ਛੱਡਿਆ, ਨਹੀਂ ਤਾਂ ਮੈਂ ਛੱਪੜ ਕੰਢੇ ਹੀ ਰਹਿ ਜਾਣਾ ਸੀ। ਦੇਖ ਲਓ ਕਿੱਥੇ ਕਿੱਥੇ ਕੀ ਕੀ, ਮੇਰਾ ਜੇ ਰਿਕਾਰਡ ਚੈੱਕ ਕਰੋ ਤੇ ਅਨਬਲੀਵੇਬਲ ਅਚੀਵਮੈਂਟਸ ਨੇ, ਅਨਬਲੀਵੇਬਲ।
ਜੀ ਬਿਲਕੁਲ। ਤੇ
ਮਿਊਜ਼ਿਕ ਲਾਈਨ 'ਚ ਵੀ ਤੇ ਇਹਦੇ ਵਿੱਚ ਵੀ।
ਜੀ। ਤੇ ਜੇਕਰ ਆਉਣ ਵਾਲੇ ਸਮੇਂ 'ਚ ਬੀਜੇਪੀ ਦੀ ਦੁਬਾਰਾ ਸਰਕਾਰ ਬਣਦੀ ਹੈ, ਹੰਸ ਜੀ, ਤੁਸੀਂ ਪਾਰਲੀਮੈਂਟ ਜਾਂਦੇ ਹੋ, ਤਾਂ ਜਿਹੜਾ ਬਿੱਲਾਂ ਨੂੰ ਲੈ ਕੇ ਕਿਸਾਨ ਸੰਘਰਸ਼ ਹੈ ਜਿਹੜਾ ਲੰਮੇ ਸਮੇਂ ਤੋਂ ਉਲਝਿਆ ਹੋਇਆ ਹੈ, ਕੋਈ ਕਿਸੇ ਸਿੱਟੇ ਤੇ ਨਹੀਂ ਗੱਲ ਪਹੁੰਚ ਰਹੀ, ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਨੂੰ ਸੁਲਝਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਸਕਦੇ ਹੋ?
ਉਹ ਫਿਰ ਮੇਰੇ ਨਾਲ ਗੁੱਸੇ ਹੋ ਜਾਂਦੇ ਆ। ਮੈਂ ਕਿਹਾ, ਤੁਸੀਂ ਤਾਂ ਐਵੇਂ ਹੀ ਸਾਡੇ ਬੱਚਿਆਂ ਨੂੰ ਲੈ ਜਾਂਦੇ ਉੱਥੇ, ਸਾਡੀਆਂ ਮਾਵਾਂ ਨੂੰ ਵੀ, ਬੇਟੀਆਂ ਨੂੰ ਵੀ ਐਵੇਂ ਲਿਜਾ ਕੇ ਬਾਰਡਰਾਂ ਤੇ ਬਿਠਾ ਦਿੰਦੇ ਆ। ਇੱਕ ਵਾਰੀ ਮੈਨੂੰ ਸਪੋਰਟ ਕਰੋ, ਮੈਂ ਤੁਹਾਨੂੰ ਜਾਣ ਨਹੀਂ ਦੇਣਾ ਬਾਰਡਰਾਂ ਤੇ। ਮਰ ਜਾਊਂਗਾ ਮੈਂ ਤੁਹਾਡੇ ਲਈ ਯਾਰ।
ਤੁਹਾਨੂੰ ਲੱਗਦਾ ਕਿ ਸਰਕਾਰ ਤੁਹਾਡੀ ਗੱਲ ਮੰਨ ਲੇਗੀ?
ਕੋਈ ਯਕੀਨ ਹੀ ਨਹੀਂ ਕਰਦਾ। ਕਿਉਂ ਨਹੀਂ ਮੰਨਣਗੇ? ਕਿਉਂ ਨਹੀਂ ਮੰਨਣਗੇ? ਜਾਇਜ਼ ਗੱਲ ਆ, ਉਹ ਅੱਗੇ ਅੱਗੇ ਉਹਨਾਂ ਨੇ ਮੰਨੀਆਂ ਹੀ ਆ, ਆਪਾਂ ਮਨਾਉਣਾ ਨਹੀਂ ਚਾਹੁੰਦੇ।
ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ, ਉਹ ਤੁਸੀਂ ਮੰਨਦੇ ਹੋ ਕਿ ਜਾਇਜ਼ ਨੇ?
ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਲੇਕਿਨ ਕਿਸਾਨਾਂ ਨੂੰ ਐਜੂਕੇਟ ਜ਼ਰੂਰ ਕਰਨਾ ਪਏਗਾ ਕਿ ਤੁਸੀਂ ਆਪਣੀ ਜ਼ੁਬਾਨ ਆਪ ਬੋਲੋ। ਤੁਸੀਂ ਜਿਹੜੇ ਅੱਗੇ ਸਪੋਕਸਮੈਨ ਰੱਖੇ ਹੋਏ ਆ, ਉਹ ਕਹਿੰਦੇ ਨਾ, कहते तो हैं भले की, ਲੇਕਿਨ ਬੁਰੀ ਤਰ੍ਹਾਂ। ਕਿਸੇ ਕੋਲ ਕੋਈ ਚੀਜ਼ ਮੰਗਣ ਜਾਣੀ ਹੈ, ਨਿਮਰਤਾ ਨਾਲ ਮੰਗੀ ਦੀ ਹੁੰਦੀ ਹੈ। ਇਹ ਨਹੀਂ ਕਿ ਘਰੋਂ ਅਜੇ ਤੁਰੇ ਨਹੀਂ, ਧੀ ਦੀ ਭੈਣ ਦੀ ਉਹਦੀ ਇੱਕ ਕਰ ਦੋ, ਗਾਲਾਂ ਵੀ ਬਹੁਤ ਕੱਢਦੇ, ਨਾਅਰੇ ਇਸ
ਤੁਹਾਡੇ ਮੁਤਾਬਕ ਕਿਸਾਨਾਂ ਦੇ ਜਿਹੜਾ ਰੋਸ ਹੈ ਜਾਂ ਉਹਨਾਂ ਦਾ ਗੁੱਸਾ ਹੈ, ਉਹਨੂੰ ਵਰਤਿਆ ਜਾ ਰਿਹਾ ਹੈ?
ਇੱਕ ਬੰਨੇ ਤੇ ਕਹਿੰਦੇ ਜੀ ਸਾਨੂੰ ਉੱਥੇ ਜਾਣ ਨਹੀਂ ਦਿੰਦੇ, ਦੂਜੇ ਬੰਨੇ ਲਾਲ ਕਿਲੇ ਤੇ ਆਪਣੇ ਮੁੰਡੇ ਝੰਡਾ ਵੀ ਚੜ੍ਹਾ ਦਿੰਦੇ। ਉਹਨਾਂ ਨੇ ਕੁਛ ਕਿਹਾ? ਤੁਹਾਨੂੰ ਪਤਾ ਹੀ ਆ ਨਾ ਮੋਦੀ ਦਾ, ਜਿਹੜਾ ਚਾਈਨਾ ਨਾਲ ਪੰਗਾ ਲੈ ਸਕਦੇ ਆ, ਤੁੰਨ ਕੇ ਰੱਖ ਦਿੰਦਾ ਉਹ। ਹੋਰ ਮੈਂ ਕਿਸੇ ਮੁਲਕ ਦਾ ਨਾਂ ਨਹੀਂ ਲੈਣਾ, ਮੈਨੂੰ ਪਿਆਰ ਬਹੁਤ ਹੈ ਉਹਨਾਂ ਨਾਲ। ਤੁਹਾਡੇ ਸਾਹਮਣੇ ਹੀ ਆ ਨਾ, ਬੜਾ ਬੜਾ ਕੇ ਉੱਠਦੇ ਆ ਵੀ ਮੋਦੀ ਆ। ਦੇਸ਼ ਹੋਊਗਾ ਤਾਂ ਪਰ ਹੋਵਾਂਗੇ। ਇੱਕ ਤੇ ਨਜ਼ਾਰਾ ਆਇਆ ਨਾ, ਮਰਦ ਬੱਚਾ ਆਇਆ ਪ੍ਰਧਾਨ ਮੰਤਰੀ, ਕੋਈ ਖੰਘ ਨਹੀਂ ਸਕਦਾ ਸਾਡੀ ਸਰਹੱਦ ਦੇ ਅੱਗੇ ਲਾਗੇ ਆ ਕੇ। ਕੋਈ ਵੀ ਹੋਵੇ, ਉਹਨੇ ਕਿਹਾ ਤੁਹਾਡੀ ਐਸੀ ਤੈਸੀ, ਹਿੰਦੁਸਤਾਨ ਮੇਰੇ ਹੁੰਦਿਆਂ ਤੁਸੀਂ ਤੰਗ ਨਹੀਂ ਕਰ ਸਕਦੇ। ਇਹ ਤਾਂ ਗੱਲ ਹੈ ਤੇ ਇਹ ਬਹੁਤ ਕੋਈ ਐਡੀ ਗੱਲ ਸੀਗੀ, ਉਠਾ ਨਹੀਂ ਸਕਦੇ।
ਜੀ।
ਉਹਨਾਂ ਨੇ ਬਿਲਕੁਲ ਨੇ, ਮੈਂ ਵਿੱਚ ਬੈਠਾ ਸੀ, ਕਹਿੰਦੇ ਯਾਰ ਮੈਂ ਕੋਈ ਨਹੀਂ, ਬੈਠੇ ਰਹਿਣ ਦਿਓ। ਗਾਲਾਂ।
ਤੁਹਾਡੇ ਮੁਤਾਬਕ ਸਰਕਾਰ ਨੇ ਨਰਮੀ ਵਰਤੀ ਹੈ?
ਬਹੁਤ ਜ਼ਿਆਦਾ ਹੀ ਨਰਮੀ। ਜਦੋਂ ਪਹਿਲਾ ਅੰਦੋਲਨ ਸੀ, ਪਹਿਲਾ ਅੰਦੋਲਨ ਸੀ, ਉਦੋਂ ਦੀ ਗੱਲ ਹੈ ਕਿ ਨਹੀਂ ਯਾਰ, ਆਪੇ ਉੱਠ ਜਾਣਗੇ, ਸਖਤੀ ਨਾ ਵਰਤੋ, ਕੁਛ ਨਾ ਕਿਹੋ। ਮੈਂ ਯਾਰ ਪੰਜਾਬ ਨਾਲ, ਪੰਜਾਬ ਰਹੇ ਨਾ ਉਹ 2-2.5 ਸਾਲ, ਕਹਿੰਦੇ ਵੀ ਸਿੱਖਾਂ ਨਾਲ ਮੈਂ ਜਾਣਦਾ, ਮੈਂ ਦਿਲੋਂ ਪਿਆਰ ਕਰਦਾ, ਇਹਨਾਂ ਨਾਲ ਆਪਾਂ ਏਦਾਂ ਡੀਲ ਨਹੀਂ ਕਰਨਾ, ਨਹੀਂ ਤਾਂ ਵੋਟਾਂ ਆਪਣੀਆਂ ਥੋੜ੍ਹੀਆਂ ਜਿਹੀਆਂ, ਸੀਟਾਂ ਆਪਣੀਆਂ ਥੋੜ੍ਹੀਆਂ ਜਿਹੀਆਂ, ਹੋਰ ਧਰਮਾਂ ਦੀਆਂ ਕਰੋੜਾਂ ਲੋਕ ਦੀ ਪਾਪੂਲੇਸ਼ਨ ਹੈ। ਬਿਲਕੁਲ। ਉਹ ਬੌਦਰ ਨਹੀਂ ਕਰਦਾ ਬੰਦਾ ਕਿਸੇ ਦਾ ਵੀ। ਸੋਚ ਕੇ ਦੇਖੋ, ਇਹ ਆਪਣੇ ਬੰਦੇ ਸੋਚਦੇ ਥੋੜ੍ਹੀ ਆ। ਬਸ ਇੱਕੋ ਹੀ ਗੱਲ ਤੇ ਪੱਕਾ ਕੀਤਾ ਆ ਕਿ ਇੱਥੇ ਕੋਈ ਚੱਜ ਦੀ ਫੈਕਟਰੀ ਨਾ ਬਣ ਜਾਏ, ਜੱਟ ਨੂੰ ਕਿਤੇ ਰੋਟੀ ਨਾ ਚੱਜ ਦੀ ਮਿਲੇ, ਕਰਜ਼ੇ ਥੱਲੇ ਦੱਬਿਆ ਰਵੇ, ਸਾਡਾ ਗੁਲਾਮ, ਸਰਕਾਰਾਂ ਦਾ ਨਹੀਂ, ਜਥੇਬੰਦੀਆਂ ਦਾ ਗੁਲਾਮ ਬਣ ਕੇ ਰਵੇ। ਜਦੋਂ ਦਿਲ ਕਰੇ, ਚਲੋ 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 ਵੀ ਅੰਦੋਲਨ ਕਰਨਾ, ਉਹ ਵਿਚਾਰੇ ਫਟਾਫਟ ਭੱਜਦੇ ਆ ਭੁੱਖਣ ਭਾਣੇ, ਇਨੋਸੈਂਟ ਲੋਕ। ਮੈਂ ਤਾਂ ਰੋ ਰੋ ਕੇ ਮਰ ਜਾਨਾ।
ਕਿਸਾਨੀ ਦੇ ਨਾਂ ਤੇ ਸਿਆਸਤ ਹੋ ਰਹੀ ਹੈ ਤੁਹਾਡੇ ਮੁਤਾਬਕ?
ਸ਼ਰੇਆਮ ਹੋ ਰਹੀ ਹੈ, ਐਜੂਕੇਟਿਡ ਬੰਦੇ ਕਹਿ ਰਹੇ ਆ, ਆਪੇ ਕਹਿ ਰਹੇ ਆ। ਉਹ ਕਹਿੰਦੇ ਯਾਰ ਕੋਈ ਐਡੀ ਗੱਲ ਹੀ ਨਹੀਂ ਗੀ ਯਾਰ, ਬਾਦਸ਼ਾਹ ਆ, ਸਭ ਤੋਂ ਖੁਸ਼ਹਾਲ ਅਗਰ ਹੈ ਤਾਂ ਪੰਜਾਬ ਦਾ ਕਿਸਾਨ ਹੀ ਆ। ਉਹ ਯਾਰ ਆਪਾਂ ਤਾਂ ਸਾਰੀ ਦੁਨੀਆ ਨੂੰ ਰਿਜ਼ਕ ਖਿਲਾ ਸਕਦੇ, ਆਪਾਂ ਗੱਲ ਹੀ ਐਵੇਂ ਸਰਕਾਰਾਂ ਸਰਕੂਰਾਂ ਦੀ ਕਰਦਾ।
ਜਿਹੜੀਆਂ ਵਿਰੋਧ ਦੀਆਂ ਖਬਰਾਂ ਉਹ ਇੱਕ ਪਾਸੇ, ਉਹ ਤਾਂ ਅਕਸਰ ਨਜ਼ਰ ਆ ਜਾਂਦੀਆਂ, ਕਿਸਾਨਾਂ ਨੇ ਵਿਰੋਧ ਕੀਤਾ ਜੀ, ਪਰ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਕਿਹੋ ਜਿਹਾ ਰਿਸਪੌਂਸ ਮਿਲਦਾ ਲੋਕਾਂ ਦਾ, ਕੀ ਕਹਿਣਾ?
ਮੈਂ ਜਿੱਥੇ 10 ਵਜੇ ਜਾਣਾ ਨਾ ਜੀ, 11 ਵਜੇ, ਉਹ ਇੰਨੀ ਧੁੱਪ ਵਿੱਚ 12-1 ਵਜੇ ਤਾਈਂ ਖੜੇ ਰਹਿੰਦੇ ਬਾਹਰ, ਬਨੇਰਿਆਂ ਤੇ ਵੀ ਖੜੇ ਰਹਿੰਦੇ। ਦੇਖੋ ਕਿੰਨੀ ਗਰਮੀ ਆ, ਬਾਹਰ ਚੜ੍ਹ ਕੇ ਖੜੇ ਰਹਿੰਦੇ, ਏਦਾਂ ਪਿਆਰ ਨਾਲ ਮਿਲਦੇ ਆ। ਮੈਨੂੰ ਕਈ ਵਾਰੀ ਐਮਬੈਰਸਿੰਗ ਫੀਲ ਹੁੰਦੀ ਆ। ਮੈਂ ਉਹਨਾਂ ਨੂੰ ਇਹ ਵੀ ਕਹਿਣਾ ਕਿ ਬੇਟਾ, ਮੈਂ ਕੋਈ ਬਾਬਾ ਸ਼ਾਬਾ ਨੀਗਾ, ਮੈਂ ਕਿਹੜਾ ਪੁੱਛਾਂ ਦਿੰਨਾ। ਮੈਂ ਤਾਂ ਆਪ ਰਾਹਗੀਰ ਆ ਇਸ ਰਸਤੇ ਦਾ, ਰੂਹਾਨੀਅਤ ਦਾ।
ਹੁਣ ਵੀ ਆਪਾਂ ਦੇਖਿਆ ਕਿ ਬੱਚਿਆਂ ਨੂੰ ਆਸ਼ੀਰਵਾਦ ਦਵਾਇਆ।
ਬੱਚਿਆਂ ਨੂੰ ਆਸ਼ੀਰਵਾਦ ਦਵਾਉਂਦੇ, ਵੱਡੀਆਂ ਲੜਕੀਆਂ ਵੀ ਕਹਿੰਦੀਆਂ ਸਾਡੇ ਸਿਰ ਤੇ ਹੱਥ। ਮੈਂ ਫਿਰ, ਪਰ ਮੈਂ ਝੂਠ ਨਹੀਂ ਬੋਲਦਾ, ਮੈਂ ਝੂਠੀ ਫਕੀਰੀ ਨਹੀਂ ਕਰਦਾ। ਮੈਂ ਉਹਨਾਂ ਨੂੰ ਕਹਿ ਦਿੰਦਾ, ਬੇਟਾ, ਉਮਰ 'ਚ ਮੈਂ ਵੱਡਾ, ਮੈਂ ਪਿਆਰ ਦੇ ਦਿੰਦਾ। ਓਦਾਂ as a, I'm not enlightened man, ਮੈਂ ਨਾਰਮਲ ਬੰਦਾ ਹਾਂ ਬੇਟਾ, ਲੇਕਿਨ ਲੋਕਾਂ 'ਚ ਇੰਨਾ ਪਿਆਰ ਹੈ, ਜਾਂ ਤਾਂ ਕੋਈ ਸੰਗੀਤ ਦਾ ਅਸਰ ਹੈ ਜਾਂ ਕੋਈ ਹੋਰ ਵਜ੍ਹਾ ਹੈ, ਬਹੁਤ ਅਥਾਹ ਪਿਆਰ ਹੈ।
ਜਿੱਤ ਲਈ ਕਿੰਨੇ ਕੁ ਆਸਵੰਦ ਹੋ ਇਹ ਸਾਰੇ ਮਾਹੌਲ ਦੇ ਵਿਚਕਾਰ, ਭਾਵੇਂ ਉਹ ਵਿਰੋਧ ਦੀ ਗੱਲ ਹੋਵੇ ਲੋਕਾਂ ਦਾ, ਕਿੰਨੇ ਕੁ ਆਸਵੰਦ ਹੋ ਕਿ ਇਸ ਵਾਰ ਦੁਬਾਰਾ ਜਿਹੜਾ ਪਾਰਲੀਮੈਂਟ 'ਚ ਜਾਣ ਦਾ ਮੌਕਾ ਮਿਲੇ?
ਦੇਖੋ, ਇੱਕ ਕੰਮ ਮੈਨੂੰ ਨਹੀਂ ਆਉਂਦਾ, ਜੋੜ ਤੋੜ ਔਰ ਜਿਹੜੀ ਵੋਟਿੰਗ ਕਰਵਾਉਣੀ ਆ।
ਜਿੱਥੇ ਤੱਕ ਲੋਕਾਂ ਦੇ ਰਿਸਪੌਂਸ ਦਾ, ਉਹ ਤਾਂ ਕਮਾਲ ਹੀ ਹੋ ਗਿਆ। ਹੁਣ ਇਹ ਬਾਕੀ ਕਲਾਈਮੈਕਸ ਤੇ ਕਿੱਦਾਂ VOTING ਕਰਾਉਂਦੇ ਆ, ਕਿੱਦਾਂ ਢਾਣੀਆਂ ਦੀਆਂ ਢਾਣੀਆਂ ਕਿਹੜੇ ਹੱਕ ਵਿੱਚ ਮਤਲਬ ਭੁਗਤ ਜਾਂਦੀਆਂ, ਇਹ ਕੰਮ ਤੇ ਨਹੀਂ ਨਾ ਮੈਨੂੰ ਆਉਂਦਾ। ਮੈਂ I can convince mic ਦੇ ਜ਼ਰੀਏ, ਇਹ ਤੁਹਾਡੇ ਇੰਟਰਵਿਊ ਦੇ ਜ਼ਰੀਏ ਕਿ ਯਾਰ ਪਲੀਜ਼ ਸਪੋਰਟ ਮੀ। ਉਹ ਹੁਣ ਪਾਰਟੀ ਦੇਖੇਗੀ। ਮੈਂ -0 ਤੋਂ ਸ਼ੁਰੂ ਕੀਤਾ ਸੀ ਜਿੱਦਣ ਆਇਆ ਸੀ ਨਾ ਪਹਿਲੇ ਦਿਨ, ਤੇ ਮੈਂ ਕਹਿੰਦਾ ਸੀ ਯਾਰ ਕੀ ਕਰਾਂਗੇ, ਇੱਕ ਭੁੱਜੇ ਹੋਏ ਦਾਣੇ ਬੀਜਣੇ ਪੈ ਰਹੇ ਆ।
ਇੰਪਰੂਵਮੈਂਟ ਹੋ ਰਹੀ ਹੈ।
ਭੁੱਜੇ ਹੋਏ ਦਾਣੇ ਬੀਜ ਕਦੀ ਉੱਗੇ ਆ? ਭੁੰਨ ਕੇ ਦਾਣੇ ਮੈਨੂੰ ਦੇ ਦਿੱਤੇ ਆ। ਤੇ ਬੰਜਰ ਧਰਤੀ 'ਚ ਕਦੀ ਕੁਛ ਉੱਗਿਆ?
ਸ਼ੁਰੂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਹੰਸ ਜੀ ਨੂੰ ਬਲੀ ਦਾ ਬੱਕਰਾ ਬਣਾ ਕੇ ਭੇਜਤਾ।
ਹਾਂਜੀ, ਦੇਖ ਲਓ। ਹੁਣ ਜਦੋਂ ਵਿਰੋਧੀ ਤੁਹਾਡਾ ਬਹੁਤ ਵਿਰੋਧ ਕਰਨ ਲੱਗ ਪੈਣ ਤੇ 48, 49 ਬੰਦੇ ਖੜੇ ਹੋਣ ਤੇ ਆਹ ਸ਼ੀਸ਼ਾ ਜਿਹਾ ਚੁੱਕ ਹੀ ਲਓ।
ਜੀ।
ਆਵਾਜ਼ ਆ ਰਹੀ ਹੁਣ ਕਿਹੜੇ ਤਾਂ ਨੂੰ ਪੂਰਾ ਚੁੱਕ ਲਓ ਬੇਸ਼ੱਕ।
ਜੀ।
ਦੇਖ ਲਓ, ਮੈਂ ਹੁਣ ਕੱਲ੍ਹ ਪਰਸੋਂ ਤੋਂ ਇਹ ਗੱਲ ਸਟਾਰਟ ਕੀਤੀ, ਕਿਸੇ ਨੇ ਮੈਨੂੰ ਦੱਸਿਆ ਕਿ 13 ਬੰਦੇ ਨੇ ਟੋਟਲ ਇੱਕ ਪਾਰਟੀ ਦੇ, ਚਾਰ ਪਾਰਟੀਆਂ ਮੇਨ, 13 ਚੌਕ 52 ਬੰਦੇ ਆ। 52 ਦੇ ਵੀਡੀਓ ਲਾ ਕੇ ਦੇਖ ਲਓ, ਜਿੰਨਾ ਗਾਲੀ ਗਲੋਚ, ਜਿੰਨਾ ਤੰਗ ਮੈਨੂੰ ਕੀਤਾ ਕਿਸੇ ਨੇ ਨਹੀਂ, ਕਿਸੇ ਨੂੰ ਨਹੀਂ ਏਦਾਂ ਨਹੀਂ ਕੀਤਾ ਇਹਨਾਂ ਨੇ।
ਬਿਲਕੁਲ। ਇਹਦੇ ਨਾਲ ਲੋਕਾਂ ਦੀ ਹਮਦਰਦੀ ਵੀ ਮਿਲ ਸਕਦੀ ਹੈ।
ਮੈਨੂੰ ਨਹੀਂ ਪਤਾ ਹਮਦਰਦੀ ਮਿਲਦੀ ਜਾਂ ਕੀ ਮਿਲਦਾ, ਪਰ ਮੈਨੂੰ ਦੁੱਖ ਬਹੁਤ ਮਿਲਿਆ। ਜਦੋਂ ਤਾਂ ਹੰਸਰਾਜ ਹੰਸ ਇਕੱਲੇ ਨੂੰ ਕੁਛ ਕਹਿੰਦੇ ਆ ਤੇ ਮੈਂ ਸੈਲਫ ਤੋਂ ਉੱਪਰ ਉੱਠ ਕੇ ਧਿਆਨ 'ਚ ਚਲੇ ਜਾਣਾ। ਅੱਛਾ ਮੇਰਾ ਮਾਲਕਾ, ਮੈਨੂੰ ਸਬਰ ਦੇ। ਜਦੋਂ ਮਾਤਾ ਪਿਤਾ ਨੂੰ
ਪਰਸਨਲ ਹੋ ਜਾਂਦੇ ਆ।
ਹਾਂ, ਤੇ ਉਦੋਂ ਫਿਰ ਤਕਲੀਫ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਮੈਨੂੰ ਮਾਂ ਪਿਓ ਨਾਲ ਮੇਰਾ ਬਹੁਤ ਪਿਆਰ ਆ।
ਜੀ।
ਤੇ
ਵਿਰੋਧੀ ਜਿਵੇਂ ਕਹਿ ਰਹੇ ਆ ਕਿ ਜਿੱਤਣ ਤੋਂ ਬਾਅਦ ਕਲਾਕਾਰ, ਉਹ ਸਿਰਫ ਤੁਹਾਡੇ ਬਾਰੇ ਨਹੀਂ, ਕਰਮਜੀਤ ਅਨਮੋਲ ਜੀ ਬਾਰੇ ਵੀ ਇਹ ਕਹਿੰਦੇ ਆ ਕਿ ਇਹਨਾਂ ਨੇ ਜਿੱਤ ਕੇ ਬਾਅਦ ਦੇ ਵਿੱਚ ਇਹਨਾਂ ਨੇ ਤਾਂ ਵਿੱਚ ਆਉਣਾ ਨਹੀਂ। ਕੀ ਹੰਸਰਾਜ ਹੰਸ ਜੇ ਜਿੱਤ ਜਾਂਦੇ ਆ, ਫਰੀਦਕੋਟ ਨੂੰ, ਨਿਹਾਲ ਸਿੰਘ ਵਾਲੇ ਨੂੰ ਭੁੱਲ ਤਾਂ ਨਹੀਂ ਜਾਣਗੇ?
ਮੈਂ ਤਾਂ ਕਲਾਕਾਰੀ ਛੱਡੀ ਨੂੰ ਤਾਂ ਮੈਨੂੰ ਹੋ ਗਿਆ, ਮੇਰਾ ਖਿਆਲ 2008 ਚ ਹੀ ਛੱਡਤਾ ਸੀ। ਅਕਾਲੀ ਦਲ ਚ ਗਿਆ ਸੀ। ਮੈਂ ਕਿਹਾ ਅੰਮ੍ਰਿਤਧਾਰੀ ਲੋਕ ਆ, ਇਹ ਕਿਸੇ ਨੂੰ ਧੋਖਾ ਨਹੀਂ ਕਰ ਸਕਦੇ। ਦਾੜ੍ਹੇ ਪ੍ਰਕਾਸ਼, ਐਡੀਆਂ ਸੋਹਣੀਆਂ ਦਸਤਾਰਾਂ। ਮੇਰੇ ਪਾਪਾ ਜੀ ਵੀ ਇਸ ਤਰ੍ਹਾਂ ਦੇ ਸੀ ਨਾ। ਸਾਡੇ ਢਿੱਡਾਂ 'ਚ ਹੀ ਇਹ ਗੈਟਅਪ ਵੜਿਆ ਹੋਇਆ ਹੈ। ਇਹਨਾਂ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਏਦਾਂ ਦੇ ਮਤਲਬ ਗੱਟ, ਕਿਉਂਕਿ ਅਸੀਂ ਉਹੀ ਹਾਂ। ਬਾਬਾ ਜੀਵਨ ਸਿੰਘ ਨੂੰ ਮੰਨਣ ਵਾਲੇ, ਬਾਬਾ ਦਸਮ ਪਿਤਾ ਨੂੰ ਮੰਨਣ ਵਾਲੇ ਲੋਕ, ਭਾਈ ਸੁਰਜਨ ਸਿੰਘ ਦਾ ਕੀਰਤਨ ਸੁਣਨ ਵਾਲੇ ਲੋਕ ਉਹ। ਲੇਕਿਨ ਹੌਲੀ ਹੌਲੀ ਦਿਲ ਜਿਹਾ ਟੁੱਟ ਗਿਆ ਸਾਰਿਆਂ ਤੋਂ, ਪਾਰਟੀਆਂ ਦੇ ਧੋਖਿਆਂ ਤੋਂ, ਪਾਰਟੀਆਂ ਦੇ। ਤੁਹਾਡਾ ਸਵਾਲ ਕੀ ਸੀ ਮੇਰੇ ਖਿਆਲ
ਕਿ ਫਰੀਦਕੋਟ ਨੂੰ, ਨਿਹਾਲ ਸਿੰਘ ਵਾਲੇ ਨੂੰ ਭੁੱਲ ਤਾਂ ਨਹੀਂ ਜਾਓਗੇ?
ਮੈਂ ਸੱਚ ਹਾਂ ਤੁਹਾਨੂੰ ਕਹਿਣਾ ਸੀ ਕਿ ਮੈਂ ਕਿਹਾ ਇਹ ਐਡੇ ਗੁਰਸਿੱਖ ਲੋਕ ਹੈ, ਇਹਨਾਂ ਨਾਲ ਮੈਂ ਰਹਿਣਾ। ਜੇ ਮੈਨੂੰ ਹੁਣ ਮੈਂ ਜਿੱਤ ਜਾਣਾ ਜਲੰਧਰੋਂ ਤੇ ਯਾਰ ਮੈਂ ਕੰਮ ਕਰੂੰਗਾ ਜਾਂ ਅਖਾੜੇ ਲਾਉਂਗਾ? ਮੀਟਿੰਗਾਂ ਅਟੈਂਡ ਕਰੂੰ ਜਾਂ ਅਖਾੜੇ? ਮੈਂ ਦੂਸਰੇ ਦਿਨ ਹੀ ਪ੍ਰੈਸ ਕਾਨਫਰੰਸ ਕਰਤੀ ਸੀ। ਲੋ 2008 ਲਾ ਲਓ ਤੇ ਅੱਜ 2024 ਹੋ ਗਈ ਆ, ਮੈਨੂੰ ਕਿਤੇ ਪੇਡ ਪ੍ਰੋਗਰਾਮ ਕਰਦੇ ਨੂੰ ਕਿਸੇ ਨੇ ਫੜਿਆ ਹੋਵੇ ਤਾਂ ਦੱਸੋ। ਮੈਂ ਕਰਦਾ ਹੀ ਸਮਰਪਿਤ ਹੋ ਗਿਆ ਫੁੱਲ ਟਾਈਮ।
ਲੋਕਾਂ ਨੂੰ ਸਮਰਪਿਤ ਹੋ ਗਏ।
ਹੋਰ ਕਿਸੇ ਦਾ ਮੈਨੂੰ ਪਤਾ ਨਹੀਂ, ਉਹਨੇ ਕੀ ਕਰਨਾ ਕੀ ਨਹੀਂ ਕਰਨਾ, ਇਹ ਉਹਨਾਂ ਨੂੰ ਪੁੱਛਣ। ਲੇਕਿਨ ਹੰਸਰਾਜ ਹੰਸ ਫੁੱਲ ਟਾਈਮ ਇੱਥੇ ਰਹੂਗਾ ਆਪਣੇ ਲੋਕਾਂ ਦੇ ਚਰਨਾਂ 'ਚ।
ਜੀ, ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਰੁਝੇਵਿਆਂ ਚੋਂ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਹਾਂ ਕਿ 4 ਤਰੀਕ ਤੋਂ ਬਾਅਦ ਫੇਰ ਇੱਕ ਵਾਰ ਆਪਾਂ ਇਸੇ ਤਰ੍ਹਾਂ ਮਿਲੀਏ ਤੇ ਇੰਟਰਵਿਊ ਕਰੀਏ। ਬਹੁਤ ਬਹੁਤ ਧੰਨਵਾਦ ਤੁਹਾਡਾ।
ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ ਔਰ ਤੁਸੀਂ ਵੇਟ ਵੀ ਕੀਤੀ, ਪਰ ਚੰਗਾ ਹੋਇਆ ਤੁਸੀਂ ਆਪਣੀ ਅੱਖਾਂ ਨਾਲ ਵੇਖ ਲਿਆ ਕਿ ਜਿੱਥੇ ਲੋਕ, ਕੁਛ ਇੱਕ ਲੋਕ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ, ਉੱਥੇ ਹਜ਼ਾਰਾਂ ਲੋਕ ਪਿਆਰ ਵੀ ਕਰਦੇ ਨੇ। ਤੇ ਉਹਨਾਂ ਦੇ ਪਿਆਰ ਨੂੰ ਮੈਂ ਵੇਖਦਾ ਰਹਿਣਾ, ਉਹਨਾਂ ਦੀ ਨਫ਼ਰਤ ਨੂੰ ਵੀ ਮੈਂ ਪਿਆਰ 'ਚ ਬਦਲ ਦੇਣਾ। ਜਿਹੜੇ ਥੋੜੇ ਜਿਹੇ ਲੋਕ ਹੈ, ਮੈਨੂੰ ਲੱਗਦਾ ਹੈ ਕਿ ਇੱਕ ਦਿਨ ਉਹ ਕਹਿਣਗੇ ਬੰਦਾ ਠੀਕ ਸੀਗਾ ਯਾਰ, ਆਪਾਂ ਉੱਤੇ ਐਵੇਂ ਜ਼ੁਲਮ ਕਰਦੇ ਰਹੇ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.